ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ doctor M S Bains from Canada ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹੈ। ਆਪ ਜੀ ਦੇ ਆਪਣੇ ਇਲਾਕੇ ਪਿੰਡ ਕਟਾਰਲਾ, ਤਹਿਸੀਲ ਬਲਾਚੌਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਪਹਿਲੀ ਵਾਰ ਪਹਿਲਾ ਕਬੱਡੀ ਕੱਪ ਇੱਕੀ ਨੌ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ ਹੈ। ਇਸ ਵਿੱਚ ਇਲਾਕੇ ਦੇ ਹੋਣਹਾਰ ਪਲੇਅਰ, ਪਿੰਡ ਪੱਧਰ ਤੇ ਤੇ ਉੱਚ ਪੱਧਰ ਦੇ ਪਲੇਅਰ ਹਿੱਸਾ ਲੈ ਰਹੇ ਨੇ। ਆਪ ਸਭ ਨੂੰ ਪੁਰਜ਼ੋਰ ਅਪੀਲ ਤੇ ਬੇਨਤੀ ਹੈ ਕਿ ਇਸ ਕਬੱਡੀ ਕੱਪ 'ਚ ਪਹੁੰਚ ਕੇ ਆਪ ਉਹਨਾਂ ਪਲੇਅਰਾਂ ਦੀ ਹੌਸਲਾ ਵਧਾਈ ਕਰੋ। ਪੰਜਾਂ ਦਰਿਆਵਾਂ ਦੀ ਧਰਤੀ ਅਖਵਾਉਣ ਵਾਲਾ ਪੰਜਾਬ, ਜਿੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਇਸ ਨਸ਼ਿਆਂ ਦੇ ਵਗ ਰਹੇ ਦਰਿਆ ਨੂੰ ਠੱਲ੍ਹ ਪਾਉਣ ਲਈ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇਸ ਨਸ਼ਿਆਂ ਦੀ ਦਲਦਲ ਚੋਂ ਕੱਢਣ ਲਈ ਇਹ ਕੀਤਾ ਉਪਰਾਲਾ ਪਿੰਡ ਕਟਾਰਲਾ ਵਿੱਚ ਪਹਿਲੀ ਵਾਰ ਪਹਿਲਾ ਕੱਪ ਕਬੱਡੀ। ਤੇ ਮੇਰੇ ਮੁਰਾਦ ਖਾਸ ਕਰਕੇ ਜਿਨ੍ਹਾਂ ਦਾ ਯੋਗਦਾਨ ਆ, ਮੈਂ ਦੱਸਣ ਤੋਂ ਗੁਰੇਜ਼ ਨਹੀਂ ਕਰਾਂਗਾ, ਮੇਰੇ ਬਹੁਤ ਹੀ ਪਿਆਰੇ ਵੀਰ ਐਸ ਐਚ ਓ ਰਕੇਸ਼ ਕੁਮਾਰ ਜੀ, ਜੋ ਕਿ ਬਹਿਰਾਮ ਵਿੱਚ ਤਾਇਨਾਤ ਨੇ। ਆਪਣੀਆਂ ਸੇਵਾਵਾਂ ਪਹਿਲਾਂ ਵੀ ਜਿਵੇਂ ਅਲੱਗ-ਅਲੱਗ ਪੰਜਾਬ ਦੇ ਸ਼ਹਿਰਾਂ ਵਿੱਚ ਜਾ ਕੇ ਗੁੰਡਾਗਰਦੀ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਮੁਹਿੰਮਾਂ ਵਿੱਚ ਯੋਗਦਾਨ ਪਾਉਂਦੇ ਰਹੇ। ਅੱਜ ਇਹਨਾਂ ਦਾ ਪਹਿਲ ਕਦਮੀ ਇੱਕ ਉਪਰਾਲਾ ਸ਼ਲਾਘਾਯੋਗ ਹੈ। ਮੈਂ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ, ਆਪਣੇ ਮਿੱਤਰਾਂ ਸੱਜਣਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਇਸ ਪਹਿਲ ਕਦਮੀ ਦੇ ਵਿੱਚ ਮੇਰੇ ਪਿਆਰੇ ਵੀਰ ਰਕੇਸ਼ ਕੁਮਾਰ ਜੀ ਦਾ ਸਾਥ ਦਿਓ, ਇਸ ਪਿੰਡ ਦਾ ਸਾਥ ਦਿਓ ਤੇ ਪਿੰਡ 'ਚ ਪਹੁੰਚ ਕੇ ਰੌਣਕਾਂ ਨੂੰ ਵਧਾਓ ਵਧਾਓ ਆਏ ਹੋਏ ਪਲੇਅਰਾਂ ਨੂੰ, ਛੋਟੇ ਤੋਂ ਵੱਡੇ ਪੱਧਰ ਦੇ ਪਲੇਅਰਾਂ ਨੂੰ ਹੌਸਲਾ ਵਧਾਈ ਕਰੋ। ਮੈਂ ਆਪ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵਾਂਗਾ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰ ਫਿਰ ਇੱਕ ਵਾਰ ਬੇਨਤੀ ਕਰਦਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦਾ ਨੌਜਵਾਨ ਨਸ਼ਿਆਂ ਤੋਂ ਰਹਿਤ ਹੋਵੇ, ਆਪਣੇ ਪੁੱਤ ਭਤੀਜੇ ਨਸ਼ਿਆਂ ਤੋਂ ਰਹਿਤ ਹੋਣ, ਆਓ ਇੱਕ ਵਾਰ ਹੰਭਲਾ ਮਾਰੀਏ, ਫਿਰ ਬੱਚਿਆਂ ਨੂੰ ਨਸ਼ਿਆਂ ਦੀ ਦਲਦਲ ਚੋਂ ਦੂਰ ਲਿਜਾਣ ਲਈ ਖੇਡਾਂ ਵੱਲ ਪ੍ਰੇਰਿਤ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਕਿ ਸਾਡਾ ਨਸ਼ਿਆਂ ਦੀ ਦਲਦਲ ਵਿੱਚ ਵੜਿਆ ਨੌਜਵਾਨ ਨਿਕਲ ਕੇ ਖੇਡਾਂ ਵੱਲ ਨੂੰ ਉਤਸ਼ਾਹ ਕਰੇ। ਤੇ ਇਸੇ ਕਰਕੇ ਮੈਂ ਇਹ ਫਿਰ ਬਾਰ-ਬਾਰ ਧੰਨਵਾਦ ਕਰਦਾ ਮੈਂ ਆਪਣੇ ਪਿਆਰੇ ਵੀਰ ਦਾ, ਪਿੰਡ ਕਟਾਰਲਾ ਦੀ ਨਗਰ ਪੰਚਾਇਤ ਤੇ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਖਿਰ ਵਿੱਚ ਇੱਕ ਫਿਰ ਬੇਨਤੀ, ਜੇਕਰ ਤੁਸੀਂ ਚਾਹੁੰਦੇ ਹੋ ਦੇਸ਼ ਪਰਦੇਸ਼ ਵਿੱਚ ਵਧੀਆ ਵਧੀਆ ਜਗ੍ਹਾ, ਖੂਬਸੂਰਤ ਜਗ੍ਹਾ ਦੇ ਆਨੰਦ ਮਾਣਨੇ, ਧਾਰਮਿਕ ਸਥਾਨਾਂ, ਗੁਰਦੁਆਰਿਆਂ ਜਾਂ ਹੋਰ ਅੱਛੇ ਲੋਕਾਂ ਨਾਲ ਮੇਲ ਮਿਲਾਪ ਤੇ ਅੱਛੇ ਲੋਕਾਂ ਨਾਲ ਗੱਲਬਾਤ ਕਰਨ ਲਈ। ਤੇ ਬਣੇ ਰਹੋ ਮੇਰੇ ਪਿਆਰੇ ਜਿਹੇ channel Desh Pardesh tour with me ਦੇ ਨਾਲ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਲਿਖਿਓ, ਆਪਣੇ ਦੇਸ਼ ਦਾ ਤੇ ਆਪਣਾ ਨਾਮ ਕੰਟਰੀ ਦਾ ਜ਼ਰੂਰ ਲਿਖਿਓ ਤੇ ਲਾਸਟ ਵਿੱਚ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਆਪ ਜੀ ਦਾ ਦਿਲੋਂ ਧੰਨਵਾਦੀ ਹੋਵਾਂਗਾ। ਧੰਨਵਾਦ ਡਾਕਟਰ ਬੈਂਸ, ਸਤਿ ਸ਼੍ਰੀ ਅਕਾਲ।